ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲੋ ਸਤਿਗੁਰ ਦੇ ਦਰ ਜਾਈਏ, ਉਥੇ ਜਾ ਕੇ ਸੀਸ ਨਵਾਈਏ। ਚਲੋ ਸਤਿਗੁਰ ਦੇ ਦਰ ਜਾਈਏ, ਉਥੇ ਜਾ ਕੇ ਸੀਸ ਨਵਾਈਏ, ਝੋਲੀ ਖੈਰ ਪਾ ਦਿਓ। ਮੈਂ ਮੁੜ ਨਾ ਭਵਜਲ ਆਵਾਂ, ਬੇੜਾ ਪਾਰ ਲਾ ਦਿਓ। ਮੈਂ ਮੁੜ ਨਾ ਭਵਜਲ ਆਵਾਂ, ਬੇੜਾ ਪਾਰ ਲਾ ਦਿਓ। ਸਤਿਗੁਰ ਦੇ ਦਰ ਜਾਈਏ, ਉਥੇ ਜਾ ਕੇ ਦਰਸ਼ਨ ਪਾਈਏ, ਝੋਲੀ ਨਾਮ ਪਾ ਦਿਓ। ਇੱਕ ਦਾਮਣ ਬਿਰਥਾ ਜਾਏ, ਮਿਹਰਾਂ ਦਾ ਮੀਂਹ ਵਰਸਾ ਦਿਓ। ਇੱਕ ਦਾਮਣ ਬਿਰਥਾ ਜਾਏ, ਮਿਹਰਾਂ ਦਾ ਮੀਂਹ ਵਰਸਾ ਦਿਓ। ਮੈਂ ਚਾਵਾਂ ਦੇ ਨਾਲ ਆਵਾਂ, ਤੇਰੇ ਗੀਤ ਖੁਸ਼ੀ ਦੇ ਗਾਵਾਂ, ਐਸਾ ਪਾਠ ਪੜ੍ਹਾ ਦਿਓ। ਇੱਕ ਦਾਮਣ ਬਿਰਥਾ ਜਾਏ, ਮਿਹਰਾਂ ਦਾ ਮੀਂਹ ਵਰਸਾ ਦਿਓ। ਇੱਕ ਦਾਮਣ ਬਿਰਥਾ ਜਾਏ, ਮਿਹਰਾਂ ਦਾ ਮੀਂਹ ਵਰਸਾ ਦਿਓ। ਉੱਠ ਬਨੇਰੇ ਉੱਤੋਂ ਕਾਵਾਂ, ਜਾ ਤੂੰ ਲੱਭ ਲਿਆ ਸਰਨਾਮਾ, ਵੇ ਮੈਂ ਔਂਸੀਆਂ ਤੇਰੇ ਦੀਆਂ ਪਾਵਾਂ, ਮੇਰਾ ਵੀ ਨੰਬਰ ਲਾ ਲਿਓ। ਇੱਕ ਦਾਮਣ ਬਿਰਥਾ ਜਾਏ, ਮਿਹਰਾਂ ਦਾ ਮੀਂਹ ਵਰਸਾ ਦਿਓ। ਇੱਕ ਦਾਮਣ ਬਿਰਥਾ ਜਾਏ, ਮਿਹਰਾਂ ਦਾ ਮੀਂਹ ਵਰਸਾ ਦਿਓ। ਚੱਲੋ ਸਤਿਗੁਰ ਦੇ ਦਰ ਜਾਈਏ, ਉਥੇ ਜਾ ਕੇ ਸੀਸ ਨਵਾਈਏ, ਝੋਲੀ ਖੈਰ ਪਾ ਦਿਓ। ਮੈਂ ਮੁੜ ਨਾ ਭਵਜਲ ਆਵਾਂ, ਮੇਰਾ ਬੇੜਾ ਪਾਰ ਲਾ ਦਿਓ। ਮੈਂ ਮੁੜ ਨਾ ਭਵਜਲ ਆਵਾਂ, ਬੇੜਾ ਪਾਰ ਲਾ ਦਿਓ।